ਇੱਥੋਂ ਦਾ ਅੰਗਰੇਜ਼ ਇੰਸਪੈਕਟਰ, ਮੈਂ ਡੀਐਮ ਨੂੰ ਵੀ ਕਾਲ ਕੀਤੀ, ਉਹਨੇ ਇੱਕ ਇੱਕ ਘਰ ਦੀ ਸਾਨੂੰ ਜਿਹੜੀ ਛਾਣ 84 ਕੁਇੰਟਲ ਪਾ ਤੀ, 16,000 ਗੱਟੂ। ਅੱਛਾ। 84 ਕੁਇੰਟਲ ਇੱਕ ਘਰ ਦੀ ਛਾਣ ਪੈ ਗਈ।
ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਜਿਵੇਂ ਕਿ ਤੁਹਾਨੂੰ ਕੱਲ੍ਹ ਅਸੀਂ ਜਾਣੂ ਕਰਾਇਆ ਕਿ ਜਿਹੜੀ ਕਿਸਾਨਾਂ ਵੱਲੋਂ ਫਸਲ ਲਿਆਈ ਜਾਂਦੀ ਹੈ, ਉਹ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ 12 ਮੋਇਸਚਰ ਲੈ ਕੇ ਆਇਆ ਜਾਵੇ, 13 ਲੈ ਕੇ ਆਇਆ ਜਾਵੇ, 14 ਲੈ ਕੇ ਆਇਆ ਜਾਵੇ। ਪਰ ਜਿਹੜੇ ਇੱਥੇ ਅਫਸਰ ਨੇ ਅਲੱਗ-ਅਲੱਗ ਮਹਿਕਮਿਆਂ ਦੇ, ਉਹ ਕਹਿੰਦੇ ਕਿ ਸਾਨੂੰ ਮੋਇਸਚਰ 12 ਦੇ ਕਰੀਬ ਹੀ ਚਾਹੀਦਾ ਹੈ ਤੇ ਇਸ ਤੋਂ ਵੱਧ ਅਸੀਂ ਮੋਇਸਚਰ ਨਹੀਂ ਲੈਣਾ, ਤੇ ਤਾਂ ਜੋ ਜਿਹੜੀ ਕਿ ਕਣਕ ਸਾਡੀ ਸਲਾਬੀ ਜਿਹੜਾ ਸਾਡੇ ਮਤਲਬ ਕਟੌਤੀ ਸਾਨੂੰ ਨਾ ਪਵੇ। ਪੂਰੀ ਸੁੱਕੀ ਕਣਕ ਲੈਂਦੇ ਆ। ਜਦੋਂ ਉਹਨੂੰ ਗੋਦਾਮਾਂ 'ਚ ਰੱਖਿਆ ਜਾਂਦਾ, ਗੋਦਾਮਾਂ ਦੇ ਵਿੱਚੋਂ ਜਦੋਂ ਕੇਂਦਰ ਸਰਕਾਰ ਨੂੰ ਭੇਜਿਆ ਜਾਂਦਾ, ਉਦੋਂ ਉਹ ਜਿਹੜੀ ਕਣਕ ਹੈ, ਇੱਕ ਟਰੱਕ ਦੇ ਵਿੱਚ ਜਿਹੜੀਆਂ 360 ਬੋਰੀਆਂ ਨੇ, 360 ਬੋਰੀਆਂ ਦਾ ਜਿਹੜਾ ਵਜ਼ਨ ਹੈ 182 ਕੁਇੰਟਲ ਹੋਣਾ ਚਾਹੀਦਾ। ਉਹ ਜਿਹੜਾ ਵਜ਼ਨ ਬਣ ਜਾਂਦਾ, ਕਿਤੇ 2 ਕੁਇੰਟਲ ਵੱਧ ਗਿਆ, ਕਿਤੇ 4 ਵੱਧ ਗਿਆ, ਕਿਤੇ 6 ਵੱਧ ਗਿਆ। ਉਹ ਕਾਰਨ ਕੀ ਹੁੰਦਾ ਹੈ? ਕਿਤੇ ਮੋਇਸਚਰ ਆਉਂਦਾ ਹੈ, ਲੈ ਕੇ ਤਾਂ 12 ਤੇ ਬਾਅਦ ਚ ਜਾਂਦਾ ਹੈ 14, 15, 16, 18, 19। ਇਹ ਕਿਉਂ ਬਣ ਜਾਂਦਾ? ਉਹਦੇ ਉੱਤੇ ਪਾਣੀ ਪਾਇਆ ਜਾਂਦਾ ਹੈ। ਮੀਂਹ ਪੈਂਦੇ ਨੇ, ਤਰਪਾਲਾਂ ਉੱਤੋਂ ਚੱਕੀਆਂ ਜਾਂਦੀਆਂ ਨੇ। ਗੋਦਾਮਾਂ ਦੇ ਵਿੱਚ ਬੋਰ ਕੀਤੇ ਗਏ ਨੇ, ਚਾਰ ਚਾਰ ਪੰਜ ਪੰਜ ਬੋਰ ਨੇ, ਉਹਨਾਂ ਰਾਹੀਂ ਪਾਈਪਾਂ ਰਾਹੀਂ ਪਾਣੀ ਪਾਇਆ ਜਾਂਦਾ। ਪਤਾ ਕਿ ਅੱਧਾ ਘੰਟਾ ਮੋਟਰ ਚਲਾਵਾਂਗੇ ਜਾਂ ਘੰਟਾ ਚਲਾਵਾਂਗੇ, ਇੰਨੇ ਕੁਇੰਟਲ ਮਾਲ ਵੱਧ ਜਾਣਾ। ਉਹ ਜਿਹੜਾ ਪੈਸਾ ਹੈ, ਉਹ ਜਾਂਦਾ ਕਿੱਥੇ ਹੈ? ਉਹ ਅਫਸਰਾਂ ਦੇ ਘਰ 'ਚ। ਉਸ ਤੋਂ ਬਾਅਦ ਜਿਹੜੀ ਇਹ ਕਣਕ ਹੈ, ਗਿੱਲੀ ਕਣਕ ਭੇਜਦੇ ਆ ਕੇਂਦਰ ਸਰਕਾਰ ਨੂੰ, ਕੇਂਦਰ ਸਰਕਾਰ ਦਿੰਦੀ ਸਾਨੂੰ ਪੈਸਾ। ਕੱਲ੍ਹ ਨੂੰ ਜੇ ਕੇਂਦਰ ਸਰਕਾਰ ਨੂੰ ਪਤਾ ਲੱਗਦਾ ਹੈ ਕਿ ਸਾਡੇ ਨਾਲ ਹੇਰਾਫੇਰੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਪੰਜਾਬ ਸਰਕਾਰ ਨੂੰ ਬਹੁਤ ਹੀ ਵੱਡਾ ਘਾਟਾ ਪੈ ਸਕਦਾ ਹੈ, ਕਿਸਾਨੀ ਨੂੰ ਘਾਟਾ ਪੈ ਸਕਦਾ। ਜਿਹੜਾ ਪੰਜਾਬ ਖੁਸ਼ਹਾਲ ਹੈ, ਇਹ ਰੋਂਦਾ ਨਜ਼ਰ ਆ ਸਕਦਾ ਹੈ। ਇਸੇ ਗੱਲ ਨੂੰ ਲੈ ਕੇ ਸਾਡੇ ਨਾਲ ਇਸ ਵੇਲੇ ਗੁਰਪ੍ਰੀਤ ਸਿੰਘ ਜੀ, ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਕੱਲ੍ਹ ਵੀ ਇਹ ਮੁੱਦਾ ਚੱਕਿਆ, ਅੱਜ ਵੀ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ।
ਕਿੰਨਾ ਵਿਅਕਤੀਆਂ ਦਾ ਕਸੂਰ ਹੈ, ਕਿੰਨਾ ਫਰਮਾਂ ਦਾ ਕਸੂਰ ਹੈ, ਕਿਹੜੀਆਂ ਏਜੰਸੀਆਂ ਨੇ ਜਿਹੜੀਆਂ ਇਸ ਨੂੰ ਚੂਨਾ ਲਾ ਰਹੀਆਂ ਨੇ। ਗੁਰਪ੍ਰੀਤ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਪਹਿਲੋਂ ਭਾਰਗਵ ਜੀ, ਆਪਦੇ ਰੀਅਲ ਨਿਊਜ਼ ਚੈਨਲ ਦਾ ਧੰਨਵਾਦ ਕਰਦਾ, ਜਿਹੜੀ ਸਾਡੀ ਇਹ ਤੁਹਾਡੇ ਮਾਧਿਅਮ ਰਾਹੀਂ ਸਾਡੀ ਜਿਹੜੀ ਆਵਾਜ਼ ਸੀਐਮ ਸਾਹਿਬ ਤੱਕ ਆਪਣੀ ਪਹੁੰਚੇ ਅਤੇ ਜਿਹੜਾ ਪੰਜਾਬ ਦਾ ਕਿਸਾਨ ਆ, ਫਸਲ ਕਰਕੇ ਅੱਜ ਖੁਸ਼ਹਾਲ ਆ, ਇਹਨੂੰ ਕਿਸੇ ਸਮੇਂ ਇਹਨਾਂ ਇੰਸਪੈਕਟਰਾਂ ਦੇ ਜਾਂ ਕਿਸੇ ਸਰਕਾਰੀ ਅਫਸਰਾਂ ਦੇ ਕਾਰਨ ਆਪਾਂ ਨੂੰ ਇਹ ਪੰਜਾਬ ਕਿਤੇ ਫਸਲ ਤੋਂ ਵਾਂਝੇ ਨਾ ਰਹਿ ਜਾਈਏ। ਆਪਾਂ ਇਹ ਗੱਲ ਕਰਦੇ ਹਾਂ, ਮੈਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ ਸਾਰਿਆਂ ਨੂੰ, ਤੁਸੀਂ ਵੈਸੇ ਹਰ ਇੱਕ ਮਸਲੇ 'ਚ ਆਉਂਦੇ ਜੋ।
ਬਿਲਕੁਲ, ਬਿਲਕੁਲ।
ਬਾਕੀ ਕੱਲ੍ਹ ਤੁਸੀਂ ਵੇਖਿਆ, ਤੁਸੀਂ ਲਾਈਵ ਵੇਖਿਆ, ਜਦੋਂ ਕਿਸਾਨ ਤੋਂ ਫਸਲ ਮੰਗਾਈ ਜਾਂਦੀ ਏ, ਉਦੋਂ 18 ਮੌਇਸਚਰ, ਸੌਰੀ, 12 ਮੌਇਸਚਰ, 12 ਮੌਇਸਚਰ। ਕੱਲ੍ਹ ਵੇਖਿਆ ਤੁਸੀਂ 18 ਮੌਇਸਚਰ। ਇਹ 'ਚ ਆੜ੍ਹਤੀਏ ਭਰਾ ਨੂੰ ਵੀ, ਆੜ੍ਹਤੀਏ ਭਰਾ ਨਾਲ ਵੀ ਇਕੱਠੇ ਹੋਣਾ ਚਾਹੀਦਾ।
ਤੋਂ ਵੱਧ ਵੀ ਸੀਗਾ,
ਜਦੋਂ ਆੜ੍ਹਤੀਏ ਭਰਾ ਇੱਥੋਂ ਗੱਡੀਆਂ ਲੱਦ ਕੇ ਜਾਂਦੇ ਆ, ਜੇ ਉਹਨਾਂ ਦਾ 13 ਆਉਂਦਾ ਤਾਂ ਵੀ 3-3, 4-4 ਦਿਨ ਗੱਡੀ ਨਹੀਂ ਲਹਿੰਦੀ। ਅੱਜ ਤੁਸੀਂ ਇਹ ਚੀਜ਼ ਦੇਖੋ ਕਿ ਸੈਂਟਰ ਸਰਕਾਰ, ਆਪਾਂ ਕਹਿੰਦੇ ਸੈਂਟਰ ਸਰਕਾਰ 60,000, 65,000 ਕਰੋੜ ਰੁਪਈਆ ਆਪਾਂ ਨੂੰ 6 ਮਹੀਨਿਆਂ ਪਿੱਛੋਂ ਫਸਲ ਤੇ ਮੁਹੱਈਆ ਕਰਾਉਂਦੇ ਆ। ਆਪਾਂ ਉਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੇ। ਬਾਕੀ ਇਹ ਦੇਖੋ, ਉਹਨਾਂ ਵੰਡੇ ਆਪਾਂ ਦੇਣ ਹੀ ਉਹਨਾਂ ਨੂੰ ਕੀ ਡਏ ਆ। ਕੱਲ੍ਹ ਤੁਹਾਨੂੰ ਵਿਖਾਇਆ ਲਾਈਵ ਉੱਲੀ ਵਾਲੀ ਕਣਕ।
ਮਤਲਬ ਪੈਸੇ ਉੱਥੋਂ 60-65 ਹਜ਼ਾਰ ਕਰੋੜ ਰੁਪਈਆ ਲੈਂਦੇ ਆ ਤੇ ਉਹਨਾਂ ਨੂੰ ਆਪਾਂ ਕੂੜਾ ਦੇ ਰਹੇ ਆ।
ਕੂੜਾ। ਉਹ ਜਿਹੜੀ ਕਣਕ ਆ, ਆਪਣੇ ਬਿਹਾਰ, ਆਪਣੇ ਚਲੋ ਸਾਰੇ ਆਪਣੇ ਭਾਈਚਾਰੇ, ਧਾਰਮਿਕ ਇਨਸਾਨ ਆ।
ਇਨਸਾਨ ਨਹੀਂ ਹੈ ਨਾ।
ਬਿਹਾਰ ਜਾਂ ਦੂਜੇ ਸੂਬਿਆਂ 'ਚ ਜਿੱਥੇ ਫਸਲ ਨਹੀਂ ਹੁੰਦੀ, ਉਹ ਵੀ ਕਿਸੇ ਦੇ ਬੱਚੇ ਦੇ ਮੂੰਹ 'ਚ ਪੈਂਦੀ ਆ।
ਬਿਲਕੁਲ, ਬਿਲਕੁਲ।
ਆਪਾਂ ਇਹ ਗੱਲ ਕਰਦੇ ਆ, ਜਿਹੜੇ ਇੱਥੇ ਜੋ ਵੀ ਆਪਾਂ ਡੀਸੀ ਸਾਹਿਬ ਜਾਂ ਡੀਐਮ ਸਰ ਨੂੰ ਕਹਿੰਦੇ, ਉਹ ਕਣਕ ਦਾ ਆ ਪੀਹਣ ਕਰਾ ਕੇ ਤੁਸੀਂ ਇੱਕ ਤੋੜਾ ਵਰਤ ਕੇ ਵੇਖੋ।
ਨਾ, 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 ਉਹ ਤਾਂ ਵਧੀਆ ਕਣਕ ਵਰਤਦੇ ਆ।
ਉਹ ਤਾਂ ਕਹਿੰਦੇ ਅਸੀਂ ਵਧੀਆ ਖਾਣੀ, ਪਰ ਇਹ ਚੀਜ਼ ਵੱਲ ਸੀਐਮ ਸਾਹਿਬ ਨੂੰ ਕਹਿਣਾ ਧਿਆਨ ਦੇਣਾ ਚਾਹੀਦਾ। ਸੀਐਮ ਸਰ, ਜੇ ਆ ਇਹੋ ਮਾਹੌਲ ਰਿਹਾ, ਜਿਵੇਂ 18-18, 19-19 ਮੌਇਸਚਰ, ਸੈਂਟਰ ਸਰਕਾਰ ਕਿਸੇ ਦਿਨ ਨੂੰ ਇਹ ਕਾਰਨਾਂ ਕਰਕੇ ਜਦੋਂ ਆਪਾਂ ਚੀਜ਼ ਹੀ ਨਹੀਂ ਉਹਨਾਂ ਨੂੰ ਚੰਗੀ ਦੇਣੀ, ਆਪਣੇ ਨਾਤਾ ਤੋੜਤਾ। ਜਿਹੜਾ ਪੰਜਾਬ ਦਾ ਕਿਸਾਨ ਅੱਜ ਖੁਸ਼ਹਾਲ, ਅੱਜ ਆਪਦੀ ਖੁਸ਼ਹਾਲ ਜ਼ਿੰਦਗੀ ਜਿਉਂ ਰਿਹਾ, ਉਹ ਕਿਸੇ ਦਿਨ ਨੂੰ ਰੋਡਾਂ ਤੇ ਆ ਸਕਦਾ, ਜਦੋਂ ਫਸਲ ਹੀ ਨਾ ਆਪਾਂ ਨੂੰ ਚੰਗੀ ਦਿੱਤੀ। ਜਾਂ ਤਾਂ ਕਿਸਾਨ ਦਾ ਕੋਈ ਗਲਤ ਕਰਦਾ, ਕਿਸਾਨ ਤਾਂ ਫਸਲ ਸੁਕਾ ਕੇ ਮੰਡੀ ਲਿਆਉਂਦਾ, ਆੜ੍ਹਤੀਆ ਪੱਖਾ ਲਾ ਕੇ ਵਧੀਆ ਫਸਲ ਬਣਾ ਕੇ ਕਿ ਸਰਕਾਰ ਨੂੰ ਦਿੰਦਾ।
ਸੋਨੇ ਵਰਗੀ ਚੀਜ਼ ਬਣਾ
ਸੋਨੇ। ਪਰ ਜਿੱਥੇ ਕਣਕ ਲੱਗਦੀ ਆ, ਅੱਜ ਇੰਨਾ ਇੰਨਾ ਆਪਾਂ ਨੂੰ ਸੈਂਟਰ ਸਰਕਾਰ ਉਹਨਾਂ ਨੂੰ ਰੈਂਟ ਦਿੰਦੀ ਆ, ਸਾਂਭ ਸੰਭਾਈ ਦੇ ਪੈਸੇ ਦਿੰਦੀ, ਉਹ ਕਿਹੜਾ ਕਹਿੰਦੇ ਜਾਣੀ ਕਿ ਫ੍ਰੀ ਸਾਂਭਦੇ ਆ। ਪਰ ਉੱਥੇ ਵੇਖੋ ਕਿ ਉੱਲੀ ਲੱਗ
ਤਨਖਾਹਾਂ ਜਾਂਦੀਆਂ ਇਹਨਾਂ ਦੇ ਘਰਾਂ 'ਚ।
ਬਹੁਤ ਮੋਟੀਆਂ ਤਨਖਾਹਾਂ ਜਾਂਦੀਆਂ ਜੀ। ਮੈਂ ਤੁਹਾਨੂੰ ਦੱਸਿਆ ਜੀ, ਕੱਲ੍ਹ ਇੱਥੋਂ ਦਾ ਅੰਗਰੇਜ਼ ਇੰਸਪੈਕਟਰ, ਅੰਗਰੇਜ਼ ਇੰਸਪੈਕਟਰ, ਮੈਂ ਡੀਐਮ ਨੂੰ ਵੀ ਕਾਲ ਕੀਤੀ, ਉਹਨੇ ਇੱਕ ਇੱਕ ਘਰ ਦੀ ਸਾਨੂੰ ਜਿਹੜੀ ਛਾਂਟ 84 ਕੁਇੰਟਲ ਪਾਤੀ, 16,000 ਗੱਟੂ ਦੀ। ਅੱਛਾ। 84 ਕੁਇੰਟਲ ਇੱਕ ਘਰ ਦੀ ਛਾਂਟ ਪੈ ਗਈ। ਤੇ ਕੱਲ੍ਹ ਤੁਸੀਂ ਵੇਖਿਆ ਜਿਹੜਾ ਆਪਾਂ 360 ਗੱਟਿਆਂ ਦਾ ਵਜ਼ਨ 180 ਦੇਣਾ ਹੁੰਦਾ, ਗੱਟਿਆਂ ਦਾ ਵਜ਼ਨ ਪਾ ਕੇ 182 ਹੁੰਦਾ ਜੀ। ਉਹ ਕੱਲ੍ਹ ਤੁਸੀਂ ਲਾਈਵ ਵੇਖਿਆ, 187, 199।
ਬਿਲਕੁਲ, ਬਿਲਕੁਲ।
ਉਹ ਨਾ ਤਾਂ ਕਿਸਾਨ ਦੇ ਪੱਲੇ ਪੈਂਦਾ, ਨਾ ਉਹ ਟਰੱਕ ਆਪਰੇਟਰ ਦੇ ਪੱਲੇ ਪੈਂਦਾ, ਨਾ ਉਹ ਆੜ੍ਹਤੀਏ ਦੇ ਪੱਲੇ ਪੈਂਦਾ। ਆੜ੍ਹਤੀ ਤੇ ਵੀ ਕੱਟੀ ਜਾਂਦੀ ਹੈ। ਉਹ ਜਿਹੜਾ ਵਾਧਾ ਨਾ ਸਰਕਾਰ ਨੂੰ ਜਾਂਦਾ।
ਗੁਰਪ੍ਰੀਤ ਜੀ, ਇਹੀ ਨਾ ਕਿਸੇ ਆੜ੍ਹਤ ਤੇ ਬੈਠਾ ਸੀ ਮੈਂ, ਉੱਥੇ ਮੈਨੂੰ ਪਤਾ ਲੱਗਾ, ਗੱਲ ਚੱਲਦੀ ਪਈ ਸੀਗੀ, ਉਹਨਾਂ ਨੇ ਗੱਲ ਕੀਤੀ ਕਿ ਸਾਡੇ ਤੋਂ ਪਨਸਪ ਵਾਲੇ ਆਏ ਆ ਤੇ ਸਾਡੇ ਕੋਲੋਂ ਬਣਦੀ ਜਿਹੜੀ ਫੀਸ ਹੈ ਨਾ 50% ਲੈ ਗਏ, ਤੇ ਹੁਣ 50% ਸਾਡੇ ਕੋਲ ਟਰੱਕ ਯੂਨੀਅਨ ਨੇ ਲੈ ਲੈਣੀ ਆ, ਅਸੀਂ ਤਾਂ 100% ਨੂੰ ਰਗੜੇ ਗਏ।
ਮੈਂ ਜੀ, ਮੈਂ ਇਹ ਮੁੱਦਾ ਹੀ ਤਾਂ ਚੱਕਿਆ। ਟਰੱਕ ਆਪਰੇਟਰਾਂ ਦਾ 4-4 ਕੁਇੰਟਲ ਤੁਹਾਨੂੰ ਲਾਈਵ ਵਿਖਾਇਆ, 84 ਕੁਇੰਟਲ ਇੱਕ ਘਰ ਦੀ ਜਿਹੜੀ ਛਾਂਟ ਐਟੋਮੈਟਿਕ ਸਾਡੇ ਟਰੱਕ ਯੂਨੀਅਨ ਦੇ ਬਿੱਲਾਂ 'ਚ ਪਾਈ ਦਿੱਤੀ ਗਈ। 84 ਕੁਇੰਟਲ ਛਾਂਟ ਤੁਸੀਂ ਪਾ ਦਿਓ, 3-4 ਲੱਖ ਦੀ ਬਣਦੀ। ਜੇ ਫਿਰ ਅਸੀਂ ਟਰੱਕ ਆਪਰੇਟਰ ਮਾਲ ਢੋ ਕੇ ਕੀ ਲੈਣਾ, ਜੇ ਸਾਨੂੰ ਉਲਟਾ 20-25 ਹਜ਼ਾਰ ਦਾ ਸਾਲਾ ਇੱਕ ਟਰੱਕ ਸੀਜ਼ਨ ਲਾਉਂਦਾ।
ਜੇ ਕਮਾਈ ਦੀ ਥਾਂ ਤੇ ਨੁਕਸਾਨ।
ਜੇ ਆਪਾਂ 12,000 ਟਰੱਕ ਨੂੰ ਆਪਦੇ ਕੋਲੋਂ ਦੇਣਾ ਪਿਆ, ਇਹ ਟਰਾਂਸਪੋਰਟ ਕਿਵੇਂ ਚੱਲੂਗੀ? ਮੈਂ ਤਾਂ ਸੀਐਮ ਸਰ ਨੂੰ ਬੇਨਤੀ ਕਰਦਾ, ਤੁਸੀਂ ਬਹੁਤ ਵਧੀਆ ਪੰਜਾਬ ਨੂੰ ਚੰਗੇ ਰਾਹਾਂ ਤੇ ਲਿਜਾ ਰਹੇ ਜੋ, ਪਰ ਇੱਕ ਇਹ ਚੀਜ਼ਾਂ ਵੱਲ ਧਿਆਨ ਦਿਓ। ਸੈਂਟਰ ਸਰਕਾਰ ਆਪਾਂ ਨੂੰ ਵਧੀਆ ਫੰਡ ਮੁਹੱਈਆ ਕਰਾਉਂਦੀ, 65,000 ਕੋਈ ਥੋੜ੍ਹੀ ਜਿਹੀ ਚੀਜ਼ ਨਹੀਂ ਹੁੰਦਾ। ਆਪਾਂ ਇਹਨਾਂ ਅਫਸਰਾਂ ਦੇ ਕਾਰਨਾਂ ਕਰਕੇ, ਆਪਦੇ ਢਿੱਡ ਭਰਨ ਕਰਕੇ, ਜਿਵੇਂ ਅੰਗਰੇਜ਼ ਇੰਸਪੈਕਟਰ ਅੱਗੇ ਆਪਦੇ ਘਰ ਭਰਨ ਕਰਕੇ, ਤੇ ਜੇ ਆਪਾਂ ਕਿਸੇ ਦਿਨ ਨੂੰ ਇਹਨਾਂ ਦਾ ਖਮਿਆਜਾ ਆਪਾਂ ਨੂੰ ਸੈਂਟਰ ਸਰਕਾਰ ਆਪਣੇ ਤੋਂ ਪਿੱਛੇ ਹੋ ਗਏ, ਤੇ ਆਪਾਂ ਆਪਣਾ ਪੰਜਾਬ ਜਿਹੜਾ ਖੁਸ਼ਹਾਲ ਕਿਸਾਨ ਕਿੱਧਰ ਜਾਊਗਾ? ਮੈਂ ਕਿਸਾਨ ਯੂਨੀਅਨ ਨੂੰ ਵੀ ਅਪੀਲ ਕਰਦਾ, ਇਕੱਠੇ ਹੋ ਕੇ ਇਹ ਚੀਜ਼ ਦਾ ਆਪਾਂ ਮੁੱਦਾ ਚੱਕੀਏ, ਨਿੱਕੇ ਨਿੱਕੇ ਮੁੱਦੇ ਨਾ ਚੱਕੀਏ, ਸਭ ਤੋਂ ਗੰਭੀਰ ਮੁੱਦਾ ਇਹ ਚੀਜ਼। ਜੇ ਅੱਜ ਆਪਾਂ ਇਹ ਸੈਂਟਰ ਸਰਕਾਰ ਨੂੰ, ਆਪਾਂ ਕੰਪੋਜ਼, ਆਪਾਂ ਘਰੇ ਕੋਈ ਚੀਜ਼ ਲਿਆਉਣੇ ਆ, ਜੇ ਆਪਾਂ ਉੱਲੀ ਵਾਲੀ ਚੀਜ਼ ਆਪਾਂ ਨੂੰ ਕੋਈ ਦੇ ਦੀ ਜਾਊਗਾ ਤੇ ਆਪਾਂ ਮੂਰਖ ਥੋੜ੍ਹਾ ਆਪਾਂ ਕਿਸੇ ਨੂੰ ਪੈਸੇ ਦੇਵਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ ਨਹੀਂ ਦੇਵਾਂਗੇ।
ਜੇ ਆਪਾਂ ਸੈਂਟਰ ਨੂੰ ਚੰਗੀ ਚੀਜ਼ ਦੇਵਾਂਗੇ, ਫਸਲ ਦਾ ਰੇਟ ਵੀ ਵਧੂ, ਸਾਰਾ ਕੁਝ ਵਧੂ। ਮੈਂ ਹਾਂਜੀ, ਕਿਸਾਨ ਆ ਮੈਂ, 15-16 ਕਿੱਲਿਆਂ ਦੀ ਖੇਤੀ ਕਰਦਾ, ਨਾਲ ਫਾਰਮਿੰਗ ਕਰਦਾ, ਨਾਲ ਪੋਲੀਟੀਸ਼ਨ, ਤੁਸੀਂ ਤਾਂ ਆਪਾਂ ਪਤਾ ਹੀ ਆ।
ਤੁਸੀਂ ਖੁਦ ਵੀ ਕਿਸਾਨ ਹੋ? ਠੀਕ ਹੈ।
ਪਰ ਜੇ ਮੇਰਾ ਵੀ ਘਰ ਤਾਂ ਚੱਲੂ ਜੇ ਮੇਰੀ ਫਸਲ ਵਿਕੂ, ਬਿਲਕੁਲ। ਤਾਂ ਹੀ ਮੈਂ ਲੋਕਾਂ 'ਚ ਵਿਚਰੂੰ। ਜੇ ਮੇਰੀ 15-16 ਕਿੱਲੇ ਫਸਲ ਹੀ ਅੱਜ ਜੇ ਹਿਸਾਬ ਨਾਲ ਇਹ ਹਾਲਾਤ ਇੰਸਪੈਕਟਰਾਂ ਦੇ, ਇਹ ਕੋਈ ਦਿਨ ਦੂਰ ਨਹੀਂ ਜਿੱਦਣ ਆਪਾਂ ਨੂੰ ਨਾਤਾ ਉਹਨਾਂ ਨੂੰ ਤੋੜਨਾ ਪੈਣਾ ਆਪਣੇ ਨਾਲ।
ਜਿਹੜਾ ਤੁਸੀਂ ਅੰਗਰੇਜ਼ ਦਾ ਨਾਂ ਲੈ ਰਹੇ ਹੋ, ਇੰਸਪੈਕਟਰ ਦਾ, ਇਹ ਕਿਹੜੀ ਏਜੰਸੀ 'ਚ ਕੰਮ ਕਰਦਾ?
ਪਨਸਪ ਦੀ।
ਅੱਛਾ, ਪਨਸਪ ਦੇ ਵਿੱਚ ਹੀ ਹੈ।
ਹਾਂਜੀ, ਇਹ ਇੱਥੇ ਜੀਰੇ ਵੀ ਰਿਹਾ, ਬਿਨਾਂ ਦੱਸੇ, ਪਤਾ ਨਹੀਂ ਕੀ ਗਾਂਹ ਅਫਸਰਾਂ ਨਾਲ ਸੈਟਿੰਗ ਆ, ਬਿਨਾਂ ਦੱਸੇ ਬਿੱਲਾਂ 'ਚੋਂ ਛਾਂਟ ਕੱਟ ਲੈਣੀ। ਇਹ ਕੋਈ ਮੁੱਦਾ ਥੋੜ੍ਹਾ ਜੀ, ਬਹਿ ਕੇ ਗੱਲ ਨਿਬੜੋ। ਫਿਰ ਤੁਸੀਂ ਕਣਕ ਕੱਲ੍ਹ ਵੇਖੀ, ਕੀ ਹਾਲ ਆ, ਮੈਂ ਤਾਂ ਹੈਰਾਨ ਆ।
ਸਮੈਲ ਮਾਰਦੀ।
ਸਮੈਲ ਮਾਰਦੀ, ਕੀ ਕਿਸੇ ਆਪਾਂ ਕਹਿੰਦੇ ਬਿਹਾਰ ਜਾਣੀ, ਕਿਤੇ ਯੂਪੀ ਜਾਣੀ, ਉਹ ਵੀ ਆਪਣੇ ਬੱਚੇ ਆ ਜਿਨ੍ਹਾਂ ਦੇ ਮੂੰਹ 'ਚ ਪੈਣੀ। ਫਿਰ ਕਹਿੰਦੇ ਕਿ ਇੱਕੇਦਮ ਜੀ ਕਰੋਨਾ ਆ ਗਿਆ ਜਾਂ ਉਹ ਆ ਗਿਆ, ਜਦੋਂ ਉੱਲੀ ਵਾਲੀ ਚੀਜ਼ ਜਾਣੀ ਤੇ ਉਹਦਾ ਦੇਸ਼ ਵਾਸਤੇ ਬਿਮਾਰੀ ਦੀ ਲਹਿਰ ਵੀ ਕੋਈ ਲਿਆ ਸਕਦਾ ਕਿ ਉਹ ਇਹ ਸਾਰੇ ਦੇਸ਼, ਪ੍ਰਧਾਨ ਮੰਤਰੀ ਨੂੰ ਜਾਂ ਕਿਸੇ ਨੂੰ, ਇਹ ਸਾਰਿਆਂ ਨੂੰ ਖਮਿਆਜਾ ਭੁਗਤਣਾ ਪੈਣਾ ਜੀ। ਮੈਂ ਸੀਐਮ ਸਾਹਿਬ, ਸੀਐਮ ਭਗਵੰਤ ਮਾਨ ਜੀ ਅੱਗੇ ਇਹ ਬੇਨਤੀ ਕਰਦਾ, ਇਹਨਾਂ ਸਾਰਿਆਂ ਵੱਲ ਧਿਆਨ ਦਿੱਤਾ ਜਾਵੇ, ਜੋ ਆਪਣਾ ਸੈਂਟਰ ਨਾਲ ਨਾਤਾ ਜੁੜਿਆ ਰਵੇ। ਇੰਨਾ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਗੁਰਪ੍ਰੀਤ ਜੀ ਨੇ ਦੱਸਿਆ, ਇਹਨਾਂ ਨੇ ਇੱਕ ਬਹੁਤ ਵਧੀਆ ਮੁੱਦਾ ਚੱਕਿਆ ਇਸ ਵੇਲੇ, ਕਿਉਂਕਿ ਜਦੋਂ ਆਪਦੇ ਪੀੜ ਹੁੰਦੀ ਹੈ ਨਾ, ਤੇ ਫਿਰ ਮੁੱਦਾ ਉਦੋਂ ਹੀ ਚੱਕਿਆ ਜਾਂਦਾ, ਕੋਈ ਨਾ ਕੋਈ ਗੱਲ ਚੱਕੀ ਜਾਂਦੀ ਹੈ। ਕਿਉਂਕਿ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਇਹਨਾਂ ਦੇ ਆਪਰੇਟਰ ਜਿਹੜੇ ਨੇ ਆ ਕੇ ਇਹਨਾਂ ਕੋਲ ਰੋਂਦੇ ਨੇ ਕਿ ਸਾਨੂੰ ਬਚਦਾ ਕੁਝ ਨਹੀਂ। ਬਚਣਾ ਕਾਹਦਾ? ਜਿਹੜੀ ਕਟੌਤੀ ਪੈ ਜਾਂਦੀ ਹੈ, ਕਿਤੇ ਸ਼ਾਰਟੇਜ ਪੈ ਗਈ, ਕਿਤੇ ਕਟੌਤੀ ਪੈ ਗਈ, ਉਹ ਇਹਨਾਂ ਨੂੰ ਭਰਨੀ ਪੈ ਜਾਂਦੀ ਹੈ। ਉਸ ਨੂੰ ਲੈ ਕੇ ਜਿਹੜੀ ਅੱਜ ਇਹਨਾਂ ਵੱਲੋਂ ਕੱਲ੍ਹ ਦਾ ਇਹ ਮੁੱਦਾ ਚੱਕਿਆ ਗਿਆ, ਉਹ ਜਿਹੜੀ ਖਮਿਆਜਾ ਜਿਹੜਾ ਭੁਗਤਿਆ ਜਾ ਰਿਹਾ, ਉਹ ਭੁਗਤਿਆ ਕਿਉਂ ਜਾ ਰਿਹਾ? ਇੰਸਪੈਕਟਰਾਂ ਕਰਕੇ। ਜਿਹੜੇ ਇੰਸਪੈਕਟਰ ਨੇ, ਇਹਨਾਂ ਦੀ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ, ਇਹਨਾਂ ਦਾ ਪਿਛੋਕੜ ਚੈੱਕ ਕੀਤਾ ਜਾਵੇ। ਅਸੀਂ ਸਰਕਾਰ ਨੂੰ ਕਹਾਂਗੇ ਕਿ ਇਹਨਾਂ ਦੀ ਭਾਵੇਂ ਸੀਬੀਆਈ ਜਾਂਚ ਵੀ ਕੀਤੀ ਜਾਵੇ, ਇਹਨਾਂ ਦੀ ਜਾਂਚ ਕਰਕੇ ਪਤਾ ਕੀਤਾ ਜਾਵੇ ਇਹਨਾਂ ਦੇ ਕੀ ਕੀ ਜਾਇਦਾਦਾਂ ਬਣਾਈਆਂ ਗਈਆਂ। ਇੱਕ 70-80 ਹਜ਼ਾਰ, ਲੱਖ ਰੁਪਏ ਤਨਖਾਹ ਲੈ ਕੇ ਅੱਜ ਉਹ ਇਹ ਸਮਾਜ ਦੇ ਵਿੱਚ ਐਡਾ ਉੱਚਾ ਰੁਤਬਾ ਉਹ ਹਾਸਲ ਕਰ ਲੈਂਦੇ ਨੇ, ਕਿਵੇਂ ਕਰ ਲੈਂਦੇ ਨੇ? ਇਹ ਜਿਹੜੀ ਗੱਲ ਇਹਨਾਂ ਵੱਲੋਂ ਜਿਹੜੀ ਸਾਰੀ ਕੀਤੀ ਗਈ ਹੈ, ਇੱਕ ਮੰਗ ਕੀਤੀ ਗਈ ਹੈ ਕਿ ਇਸ ਪਿੱਛੇ ਜਿਹੜੀ ਹੈ ਪੜਤਾਲ ਜ਼ਰੂਰ ਕੀਤੀ ਜਾਵੇ। ਦੀਪਕ ਭਾਰਗਵ, ਰੀਅਲ ਨਿਊਜ਼, ਜੀਰਾ।